ਸਿੱਧੂ ਦੇ ਫੈਨਸ ਦੇ ਸਿਰ ਚੜ ਬੋਲਦਾ ਹੈ ਸਿੱਧੂ ਮੂਸੇਵਾਲੇ ਦਾ ਰੁਤਬਾ। ਗਾ ਦਿੰਦੇ ਨੇ ਅਜਿਹੇ ਗੀਤ ਜਿਨ੍ਹਾਂ ਨੂੰ ਸੁਣ ਪ੍ਰਸ਼ੰਸਕਾਂ ਦੀਆਂ ਅੱਖਾਂ ਹੋ ਜਾਂਦੀਆਂ ਨੇ ਨਮ। ਦੋਸਤੋ, ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ ਤੇ ਇਸ ਨੌਜਵਾਨ ਦਾ ਗੀਤ ਸੁਣ ਕੇ ਅੱਖਾਂ ਨਮ ਹੋ ਜਾਣਗੀਆਂ, ਕਿਉਂਕਿ ਹੂਬਹੂ ਉਸੇ ਸੁਰ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਗੀਤ ਗਾ ਦਿੱਤਾ ਇਸ ਫੈਨ ਨੇ। ਜਿਹੜੇ ਦੋਸਤ ਆਪਣੇ ਚੈਨਲ ਤੇ ਨਵੇਂ ਜੁੜੇ ਨੇ, ਚੈਨਲ ਨੂੰ ਫੋਲੋ ਕਰ ਲਿਓ, ਲਾਈਕ ਕਰਕੇ ਕਮੈਂਟਾਂ ਦੇ ਵਿੱਚ #JusticeForSidhuMoosewala ਲਿਖਣਾ ਨਾ ਭੁੱਲਿਓ। ਤੇ ਇਸ ਨੌਜਵਾਨ ਨੇ ਜੋ ਗੀਤ ਗਾਇਆ, ਵਾਕਈ ਮੇ ਹੀ ਰਗਾਂ ਛੇੜਦਾ ਹੈ ਦਿਲ ਦੀਆਂ। ਸਿੱਧੂ ਮੂਸੇਵਾਲੇ ਨੂੰ ਚਾਹੁਣ ਵਾਲੇ ਇਸ ਗੀਤ ਨੂੰ ਸੁਣ ਕੇ ਅੱਖਾਂ ਨਮ ਕਰ ਗਏ ਤੇ ਭਾਵੁਕ ਹੋ ਗਏ ਹਵੇਲੀ ਦੇ ਵਿੱਚ ਬੈਠੇ ਬੈਠੇ। ਤੇ ਸਿੱਧੂ ਮੂਸੇਵਾਲੇ ਦੇ ਇਸ ਫੈਨ ਨੇ ਕੀ ਕਿਹਾ ਗੀਤ ਦੇ ਜ਼ਰੀਏ, ਉਹ ਵੀ ਤੁਸੀਂ ਸੁਣ ਕੇ ਹੈਰਾਨ ਹੋਵੋਗੇ। ਇਸ ਗੀਤ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੇ ਇਸ ਨੌਜਵਾਨ ਨੇ ਜੋ ਸਿੱਧੂ ਦਾ ਗੀਤ ਗਾਇਆ, ਇਹ ਸਿੱਧੂ ਮੂਸੇਵਾਲੇ ਦਾ ਰੁਤਬਾ ਹੈ ਜੋ ਉਸਦੇ ਫੈਨਸ ਦੇ ਸਿਰ ਚੜ੍ਹ ਕੇ ਬੋਲਦਾ ਹੈ। ਸਿੱਧੂ ਮੂਸੇਵਾਲੇ ਦੇ ਵੱਖੋ ਵੱਖਰੇ ਫੈਨ ਹਵੇਲੀ ਆਉਂਦੇ ਨੇ ਤੇ ਗੀਤ ਗਾਉਂਦੇ ਨੇ, ਯਾਦ ਕਰਵਾਉਂਦੇ ਨੇ ਮੂਸੇਵਾਲੇ ਦੀ ਉਹ ਪੁਰਾਣੀਆਂ ਗੱਲਾਂ ਜੋ ਸਿੱਧੂ ਹਮੇਸ਼ਾ ਸਟੇਜ ਤੇ ਖੜ੍ਹ ਕੇ ਬੋਲਦਾ ਹੁੰਦਾ ਸੀ। ਉਸੇ ਤਰ੍ਹਾਂ ਸਿੱਧੂ ਮੂਸੇਵਾਲੇ ਦੇ ਫੈਨ ਬੁੱਕਦੇ ਨੇ ਹਵੇਲੀ ਦੇ ਵਿੱਚ ਆ ਕੇ, ਥਾਪੀਆਂ ਮਾਰਦੇ ਨੇ, ਯਾਦ ਕਰਵਾਉਂਦੇ ਨੇ ਹਰ ਇੱਕ ਨੂੰ ਉਹ ਰੁਤਬਾ ਮੂਸੇਵਾਲੇ ਦਾ ਜੋ ਅਣਖਾਂ ਦੀ ਗੱਲ ਸਿੱਧੂ ਮੂਸੇਵਾਲਾ ਹਮੇਸ਼ਾ ਕਰਦਾ ਸੀ। ਉਸੇ ਤਰ੍ਹਾਂ ਸਿੱਧੂ ਦੇ ਫੈਨ ਰੋਜ਼ਾਨਾ ਹਵੇਲੀ ਆਉਂਦੇ ਨੇ ਤੇ ਆਪੋ ਆਪਣੇ ਤਰੀਕੇ ਦੇ ਨਾਲ ਕੁਝ ਅਜਿਹੇ ਗੀਤ ਗਾ ਦਿੰਦੇ ਨੇ ਜੋ ਦਿਲ ਦੀਆਂ ਤਾਰਾਂ ਛੇੜ ਦਿੰਦੇ ਨੇ। ਤਾਂ ਦੋਸਤੋ, ਵੀਡੀਓ ਨੂੰ ਕਰ ਦਿਓ ਸੁਣ ਕੇ ਵੱਧ ਤੋਂ ਵੱਧ ਲਾਈਕ ਕਰਕੇ ਸ਼ੇਅਰ।
ਹਾਏ ਵੇ ਜਦੋਂ ਖਬਰਾਂ 'ਚ ਆਉਂਦਾ ਤੇਰਾ ਨਾਂ, ਜਦੋਂ ਖਬਰਾਂ 'ਚ ਆਉਂਦਾ ਤੇਰਾ ਨਾਂ, ਮੈਂ ਥਾਂ ਮਰ ਜਾਨੀ ਆਂ ਵੇ, ਮੈਂ ਥਾਂ ਮਰ ਜਾਨੀ ਆਂ। ਹਾਏ ਵੇ, ਹਾਏ ਵੇ, ਜਦੋਂ ਖਬਰਾਂ 'ਚ ਆਉਂਦਾ ਤੇਰਾ ਨਾਂ, ਜਦੋਂ ਖਬਰਾਂ 'ਚ ਆਉਂਦਾ ਤੇਰਾ ਨਾਂ, ਮੈਂ ਥਾਂ ਮਰ ਜਾਨੀ ਆਂ ਵੇ, ਮੈਂ ਥਾਂ ਮਰ ਜਾਨੀ ਆਂ। ਹਾਏ ਵੇ ਹਾਏ। ਉਹ ਲੀਡਰ ਨੇ ਕਈ ਇੱਥੇ ਕਲਾਕਾਰ ਨੇ, ਅੰਦਰ ਨੇ ਕਈ ਤੇ ਭਗੌੜੇ ਬਾਹਰ ਨੇ। ਕਈ ਉਹ ਨੇ ਜਿਨ੍ਹਾਂ ਤੋਂ ਵੇ ਤੂੰ ਯੂਜ਼ ਨਹੀਂ ਹੋਇਆ, ਕਈ ਨਵੇਂ ਬਣੇ ਵੈਰੀ ਮੂੰਹੋਂ ਬੋਲੇ ਯਾਰ ਨੇ। ਉਹ ਐਮ ਕਿਸੇ ਦਾ ਤੇ ਕਿਹਦੀ ਕਦੋਂ ਗੇਮ ਹੋ ਜੂ, ਫਾਇਦਾ ਕਿਸੇ ਦਾ ਤੇ ਹੋਰ ਕੋਈ ਬਲੇਮ ਹੋ ਜੂ। ਕਈ ਸ਼ੂਟਰ ਤਾਂ ਤੇਰੇ ਪਿੱਛੇ ਐਸੇ ਗੱਲੋਂ ਨੇ, ਗੋਲੀ ਸਿੱਧੂ ਦੇ ਜੇ ਮਾਰੀ ਸਾਡਾ ਨੇਮ ਹੋ ਜੂ। ਮਨਾ ਚ ਗੱਦਾਰੀ ਵਫਾਦਾਰੀ ਦਿੰਦੇ ਨੇ, ਇਨਫੋ ਕੇ ਬੰਦੇ ਸਰਕਾਰੀ ਦਿੰਦੇ ਨੇ। ਤੇਰੇ ਮੂੰਹ ਤੇ ਜੋ ਤੇਰੀ ਲੰਬੀ ਲਾਈਫ ਮੰਗਦੇ, ਉਹ ਤੇਰੀ ਪਿੱਠ ਪਿੱਛੇ, ਤੇਰੀ ਪਿੱਠ ਪਿੱਛੇ ਸਿੱਧੂ ਆ ਸੁਪਾਰੀ ਦਿੰਦੇ ਨੇ। ਉਹ ਤੇਰੇ ਮੱਥੇ ਲਿਖੇ ਲੇਖ ਇੱਥੇ ਆਉਣਾ ਚਾਹੁੰਦੇ ਨੇ, ਤੇਰੇ ਵਾਂਗੂ ਦੁਨੀਆ ਤੇ ਛਾਉਣਾ ਚਾਹੁੰਦੇ ਜੇ ਨੇ। ਜੋ ਨਾ ਜਾਗਦਾ ਨਾ ਹੋਵੇ ਕੰਪੀਟ ਜਿਨ੍ਹਾਂ ਤੋਂ, ਤੈਨੂੰ ਫਰਸਟ੍ਰੇਟ ਹੋ ਕੇ ਮਰਵਾਉਣਾ ਚਾਹੁੰਦੇ ਨੇ। ਵੇ ਮੈਨੂੰ ਫਿਕਰ ਰਹਿੰਦੀ ਐ ਤੇਰੀ ਤਾਂ, ਮੈਨੂੰ ਫਿਕਰ ਰਹਿੰਦੀ ਐ ਤੇਰੀ ਤਾਂ, ਮੈਂ ਥਾਂ ਮਰ ਜਾਨੀ ਆਂ ਵੇ, ਮੈਂ ਥਾਂ ਮਰ ਜਾਨੀ ਆਂ। ਹਾਏ ਵੇ, ਹਾਏ ਵੇ, ਜਦੋਂ ਖਬਰਾਂ 'ਚ ਆਉਂਦਾ ਤੇਰਾ ਨਾਂ। ਹਾਂ।